2025 ਵਾਲੀ ਪੰਜਾਬ ਗਵਰਨਮੈਂਟ ਦੀ ਜੋ ਪਾਲਿਸੀ ਹੈ ਉਹ ਮਾਨਯੋਗ ਡਿਵੀਜ਼ਨ ਬੈਂਚ ਨੇ ਸਟੇ ਕੀਤੀ ਹੈ ਔਰ ਕੋਰਟ ਨੇ ਆਰਡਰ ਡਿਕਟੇਟ ਕਰਨਾ ਹੈ ਬਟ ਓਪਨਲੀ ਕਨਵੇ ਕਰਤਾ ਵੀ ਜਿਹੜੀ ਪਾਲਿਸੀ ਦਾ ਆਪਰੇਸ਼ਨ ਹੈ ਉਹ ਸਟੇਡ ਹੈ ਔਰ ਇਸ ਵਿੱਚ ਦੋ ਪਟੀਸ਼ਨਾਂ ਸੀ ਇੱਕ ਪਟੀਸ਼ਨ ਜਿਹੜੀ ਮੇਰੇ ਵਾਲੀ ਹੈ ਉਹ ਚ ਨੋਟਿਸ ਵੀ ਕੀਤਾ ਸੋ ਨੋਟਿਸ ਹੈਜ਼ ਬੀਨ ਇਸ਼ੂਡ ਇਨ ਮਾਈ ਕੇਸ ਵੇਰ ਇਨ ਬਾਲਿਓ ਪਿੰਡ ਦੇ 250 ਏਕੜ ਜਿਹਨਾਂ ਜ਼ਮੀਨ ਮਾਲਕਾਂ ਦੀ ਜ਼ਮੀਨ ਸੀ ਉਹ 250 ਏਕੜ ਵਾਲੇ ਸਾਰੇ ਇੱਥੇ ਲੈਂਡ ਅਪਰੂਵਚ ਕੀਤੀ ਸੀ ਉਹਨਾਂ ਨੇ ਰਿਟ ਪਟੀਸ਼ਨ ਫਾਈਲ ਕਰਕੇ ਉਹਨਾਂ ਨੇ ਆਬਜੈਕਸ਼ਨ ਫਾਈਲ ਕੀਤੇ ਜਿਹਦੇ ਵਿੱਚ ਡਿਟੇਲਡ ਅਸੀਂ ਮੰਗਿਆ ਐਸਆਈਏ ਨਹੀਂ ਹੋਈ এনवायरमेंट ਕਲੀਅਰੈਂਸ ਨਹੀਂ ਹੋਈ ਇਹ ਟੋਟਲੀ ਵਾਇਓਲੇਟਿਵ ਨਾਟ ਓਨਲੀ ਟੂ ਦੀ এনवायरमेंट ਪੋਲਿਸੀ ਬਟ ਟੂ ਦੀ ਆਰਫਸੀਟੀ ਲੈਆਰਰ ਐਕਟ 2013 ਜਿਹਦਾ ਸੈਕਸ਼ਨ 107 ਇਹ ਕਲੈਰੀਫਾਈ ਕਰਦਾ ਕਿ ਸਟੇਟ ਕੋਈ ਪਾਲਿਸੀ ਬਣਾ ਸਕਦੀ ਹੈ ਕਿਉਂਕਿ ਲੈਂਡ ਜਿਹੜਾ ਹੈ ਉਹ ਸਟੇਟ ਦਾ ਸਬਜੈਕਟ ਹੈ 7th ਸ਼ੈਡਿਊਲ ਦੇ ਵਿੱਚ ਸੈਕੰਡ ਜਿਹੜੀ ਮਤਲਬ ਸੈਕੰਡ ਐਂਟਰੀ ਦੇ ਲਿਸਟ ਦੇ ਵਿੱਚ ਸਟੇਟ ਦਾ ਵਿਸ਼ਾ ਹੈ ਪਰ ਸਟੇਟ ਕਿਹੜੀ ਪਾਲਿਸੀ ਬਣਾ ਸਕਦੀ ਹੈ ਜਿਹੜੀ ਲੈਂਡ ਐਕ acquisition ਐਕਟ ਜਿਹੜਾ RFCTLARR ਐਕਟ ਤੋਂ ਜ਼ਿਆਦਾ ਕੰਪਨਸੇਸ਼ਨ ਦਿੰਦੀ ਹੋਵੇ ਇਸ ਪਾਲਿਸੀ ਦੇ ਵਿੱਚ ਮਾਸ ਡਿਸਪਲੇਸਮੈਂਟ ਹੋ ਰਹੀ ਹੈ ਜਿਹੜੀ ਐਗਰੀਕਲਚਰ ਲੈਂਡ ਮਲਟੀ ਕ੍ਰੌਪ ਮੇਰੇ ਵਾਲੇ ਕੇਸਾਂ ਬਾਲਿਓ ਪਿੰਡ ਦੇ ਵਿੱਚ 250 ਏਕੜ ਦੇ 250 ਮਾਲਕ ਇੱਥੇ ਖੜੇ ਹੋਏ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਵੀ ਅਸੀਂ ਪ੍ਰਾਪਰਟੀ ਨਹੀਂ ਦੇਣੀ ਆਪਣੀ ਸਾਨੂੰ ਜਾਨ ਤੋਂ ਵੀ ਪਿਆਰੀ ਹੈ ਮਲਟੀ ਕ੍ਰੌਪ ਲੈਂਡ ਸੈਕਸ਼ਨ 10 ਦੇ ਵਿੱਚ ਅਕਵਾਇਰ ਨਹੀਂ ਕੀਤੀ ਜਾ ਸਕਦੀ ਸੋ ਇਹ ਸਾਰੀ ਵਾਇਲੇਸ਼ਨਸ ਕਰਕੇ ਪਾਲਿਸੀ ਲੈ ਕੇ ਆਈ ਸੀ ਗਵਰਨਮੈਂਟ ਔਰ ਕੋਰਟ ਨੇ ਆਪਰੇਸ਼ਨ 'ਤੇ ਦਾ ਸਟੇ ਕੀਤਾ ਔਰ ਮੇਰੇ ਵਾਲੇ ਕੇਸ ਦੇ ਵਿੱਚ ਨੋਟਿਸ ਵੀ ਇਸ਼ੂ ਕੀਤਾ ਹੈ ਸਟੇ ਕਰੋ ਤੱਕ ਰਹਿਗੇ ਜੀ ਸਟੇ ਤੇ ਹੁਣ ਨੈਕਸਟ ਡੇਟ ਤੱਕ ਆਏਗਾ ਹਲੇ ਡੇਟ ਵੀ ਨੈਕਸਟ ਆਣੀ ਹੈ ਕਿੰਨੀ ਡੇਟ ਆਉਂਦੀ ਹੈ ਕਿ ਉਦੋਂ ਬਾਅਦ ਸਟੇਟ ਨੇ ਸਟੇਟ ਇੰਟਾਇਰ ਆਰਡਰ ਕੀਤਾ ਹੈ ਇੰਟਾਇਰ ਆਰਡਰ ਜਦੋਂ ਕੋਰਟ ਨੇ ਇੰਟਾਇਰ ਆਰਡਰ ਪਾਸ ਕੀਤਾ ਹੈ ਫਾਈਨਲ ਅਡਜੂਡੀਕੇਸ਼ਨ ਹੋਣੀ ਹੈ ਸਟੇਟ ਨੇ ਆਪਣੀ ਰਿਪਲਾਈ ਫਾਈਲ ਕਰਨੀ ਹੈ ਸਟੇਟ ਆਪਣੇ ਪੱਖ ਅੱਜ ਵੀ ਰੱਖਿਆ ਬੜੀ ਡਿਟੇਲ ਦੇ ਵਿੱਚ ਹੀਅਰਿੰਗ ਇਹਨਾਂ ਕੇਸਾਂ ਦੇ ਵਿੱਚ ਹੋਈ ਹੈ ਸੋ ਯਸ ਸਰਕੇਨੀਆ ਕੁਪੀਟਿਸ਼ਨਸ ਕਲਬ ਹੋਈਆਂ ਇਹਦੇ ਵਿੱਚ ਇਹ ਨਹੀਂ ਇੱਕ ਪਟੀਸ਼ਨ ਜਿਹੜੀ ਆ ਪਹਿਲਾਂ ਚੱਲਦੀ ਪਈ ਹੈ ਮਿਸਟਰ ਗਿੱਲ ਵਾਲੀ ਪਟੀਸ਼ਨ ਹੈ ਇੱਕ ਮੇਰੀ ਪਟੀਸ਼ਨ 17149 ਤੇ ਸੀ ਉਹ ਪਹਿਲਾਂ ਸੈਪਰੇਟਲੀ ਉਹਦੀ ਹਿアリング ਹੋਈ ਹੈ ਤੇ ਉਹ ਚ ਨੋਟਿਸ ਇਸ਼ੂ ਕੀਤਾ ਗਿਆ ਉਹਦੇ ਚ ਕਿੰਨੇ ਨੇ ਤੁਹਾਡੇ ਪਟੀਸ਼ਨ ਉਹ ਚ ਤਾਂ 102 ਪਟੀਸ਼ਨਰ ਹੈ ਔਰ ਉਹਦੇ ਚ ਹੋਰ ਕੀ ਹੈ ಗ್ರಾಮ ਸਭਾ ਦਾ ਮਤਾ ਵੀ ਹੈ ಗ್ರಾಮ ਸਭਾ ਨੇ ਮਤਾ ਪਾਸ ਕਰਤਾ ਕਿ ਅਸੀਂ ਨਹੀਂ ਪ੍ਰੋਪਰਟੀ ਦੇਣੀ ਆਪਣੀ ਤੇ ਉਸ ਦੇ ਬਾਵਜੂਦ ਵੀ ਜਿਹੜੇ ਆਫੀਸਰਸ ਸੇ ਪੰਜਾਬ ਗਵਰਨਮੈਂਟ ਦੇ ਉਹ ਆਕੇ ਉਹਨਾਂ ਨੂੰ ਲੈਂਡ ਓਨਰ ਨੂੰ ਮਤਲਬ ਪ੍ਰੈਸ਼ਰਾਈਜ਼ ਕਰਦੇ ਰਹੇ ਕਿ ਤੁਸੀਂ ਆਪਣੀ ਕਨਸੈਂਟ ਦਿਓ ਉਹ ਬੜਾ ਡਿਟੇਲਡ ਅਸੀਂ ਉਹਦੇ ਵਿੱਚ ਮੰਗ ਕੀਤੀ ਹੈ ਤੇ ਵੀ ਕਿ ਸਾਡੇ ਸਾਡੇ ਪ੍ਰਾਪਰਟੀ ਜੀ ਦਾ ਕੋਈ ਐਂਟਰੇ ਨਹੀਂ ਕਰਨਾ ਚਾਹੀਦਾ ਤੇ ਉਹ ਚ ਨੈਕਸਟ ਟਾਈਮ ਤੇ ਮੈਂ ਇਹ ਵੀ ਉਹ ਚ ਡਿਮਾਂਡ ਕੀਤੀ ਹੈ ਵੀ ਜਿਹੜੀ ਪ੍ਰਾਪਰਟੀ ਦੇ ਉੱਤੇ ਕਿ ਅਸੀਂ ਸੇਲ ਪਰਚੇਸ ਨਹੀਂ ਕਰ ਸਕਦੇ ਜਾਂ ਅਸੀਂ ਲੋਨ ਨਹੀਂ ਕਰਾ ਸਕਦੇ ਜਾਂ ਸੀਐਲਯੂ ਨਹੀਂ ਲੈ ਸਕਦੇ ਉਹ ਵੀ ਸਾਰਾ ਕੁਝ ਜਿਹੜਾ ਉਹ ਵੇਵ ਆਫ ਹੋਵੇ ਜਦੋਂ ਪਾਲਿਸੀ ਸਟੇ ਹੋ ਗਈ ਐਂ ਟੋਟੋ ਤੇ ਉਹ ਜਿਹੜੇ ਆਪਰੇਟਿਵ ਪਾਰਟ ਉਹ ਵੀ ਸਟੇ ਹੋਣੇ ਬਣਦੇ ਆ ਬਾਕੀ ਆਰਡਰ ਜੋ ਵੀ ਕੋਟ ਦਾ ਆਏਗਾ ਉਹ ਤੁਹਾਡੇ ਮਤਲਬ ਸਾਹਮਣੇ ਆਏ ਜਾਣਾ ਵਟਐਵਰ ਦਾ ਹੈ